ਜੇ ਮੇਰਾ ਨਾਮ ਸ਼ਾਮਲਾਲ ਗਾਂਧੀ ਹੈ। ਹਾਂਜੀ। ਔਰ ਪਿਛਲੇ ਕਈ ਸਾਲਾਂ ਤੋਂ ਮੈਂ ਚੋਣ ਮੈਦਾਨ ਦੇ ਵਿੱਚ ਆਂਦਾ ਹਾਂ। ਔਰ ਇਹ ਮੇਰੀ ਪੰਜਵੀਂ ਲੋਕ ਸਭਾ ਦਾ ਚੋਣ ਮੈਦਾਨ ਜਾ ਰਿਹਾ ਵਾਂ। ਪਹਿਲਾਂ ਮੈਂ ਐਮਐਲਏ ਦੀ ਵੀ ਚੋਣ ਚਾਰ ਲੜ ਚੁੱਕਿਆ ਮਬਰਸਰ ਵੈਸ਼ ਤੋਂ। ਕਿ ਕਾਉਂਸਲਰ ਦੀਆਂ ਤਿੰਨ ਚੋਣਾਂ ਲੜ ਚੁੱਕੀਆਂ ਵਾ ਤੇ ਹੁਣ ਫਿਰ ਮੈਂ ਭਰਨ ਆਇਆ ਵਾਂ ਨੋਮੀਨੇਸ਼ਨ ਫਾਰਮ ਤੇ ਹੁਣ ਡੀਸੀ ਸਾਹਿਬ ਕੋਲ ਪੇਸ਼ ਹੋ ਗਿਆ ਤੇ ਸਰ ਇਹ ਹੁਣ ਸਭ ਤੋਂ ਵੱਡੀ ਇਲੈਕਸ਼ਨ ਦੀ ਟੀਮ ਨਾਮਜ਼ਦਗੀ ਭਰਨਾ ਇਹ ਕੀ ਕਹਿਣਾ ਚਾਹੁੰਦੇ ਆ ਇਹ ਲੋਕ ਸਭਾ ਦੇ ਵਿੱਚ ਜਿਹੜੇ ਮੇਰੇ ਮੁੱਦੇ ਨੇ ਮਹਿੰਗਾਈ ਆ ਭ੍ਰਸ਼ਟਾਚਾਰ ਆ ਲਾਅ ਐਂਡ ਆਰਡਰ ਪੰਜਾਬ ਦੇ ਵਿੱਚ ਬਿਲਕੁਲ ਖਤਮ ਹੋ ਚੁੱਕਿਆ ਵਾ ਤੁਸੀਂ ਦੇਖ ਸਕਦੇ ਹੋ ਅਖਬਾਰਾਂ ਦੇ ਨਿਊਜ਼ ਹੈਡਲਾਈਨ ਆਉਂਦੀਆਂ ਨੇ ਸਨੈਚਿੰਗ ਹੋ ਗਈ ਗੋਲੀਆਂ ਚੱਲਦੀਆਂ ਪਈਆਂ ਔਰ ਪ੍ਰਸ਼ਾਸਨ ਜਿਹੜਾ ਆਪਣਾ ਘੜਿਹਾਲ ਦੀ ਨੀਂਦ ਸੁੱਤਾ ਹੋਇਆ ਵਾ ਕੋਈ ਪੰਜਾਬ ਦੇ ਨਾਲ ਕਿਸੇ ਨੂੰ ਲੈਣਾ ਦੇਣਾ ਨਹੀਂ ਆ ਸਾਡੇ ਵਰਗੇ ਬੰਦਿਆਂ ਨੂੰ ਇਹ ਮੌਕਾ ਦੇਣਾ ਨਹੀਂ ਚਾਹੁੰਦੇ ਜੇ ਸਾਨੂੰ ਕੋਈ ਕਰਤਾਰਵਾ ਗਾਂਵਦਾਨ ਵਾਸਤੇ ਤੇ ਅਰਚਨ ਪਾ ਦਿੰਦੇ ਕੋਈ ਨਾ ਕੋਈ ਕਿ ਬੰਦਾ ਅੱਗੇ ਨਾ ਸਕੇ ਦੇਸ਼ ਵਾਸਤੇ ਕੁਝ ਕਰ ਨਾ ਸਕੇ ਪ੍ਰਚਾਰ ਕਿੱਥਾ ਕਰੋਗੇ ਪ੍ਰਚਾਰ ਮੇਰੇ ਕੋ ਪਹਿਲਾ ਸਾਈਕਲ ਹੈਗਾ ਸੀ ਜੀ ਸਾਈਕਲ ਤੇ ਮੈਂ ਆਪਣਾ ਪ੍ਰਚਾਰ ਕਰਦਾ ਸੀ ਕੰਪੇਨਿੰਗ ਕਰਦਾ ਸੀ ਹੁਣ ਮੈਂ ਇਹ ਰਕਸ਼ਾ ਲਿਆ ਵਾ ਯਾਨੀ ਕਿ ਬੈਟਰੀ ਰਕਸ਼ਾ ਉਹਦੇ ਤੇ ਮੈਂ ਔਰ ਮੇਰੇ ਸਾਥੀ ਜਿਹੜੇ ਡਿਊਟੀ ਅਫਸਰ ਰਹਿਣਗੇ ਉਹ ਉਹਦੇ ਵਿੱਚ ਆਪਾਂ ਡੋਰ ਟੂ ਡੋਰ ਕੰਪੇਨਿੰਗ ਕਰਾਂਗੇ ਔਰ ਨੌ ਸਾਡੇ ਹਲਕੇ ਪੈਂਦੇ ਨੇ ਲੋਕ ਸਭਾ ਦੇ ਹਰ ਹਲਕੇ ਦੇ ਵਿੱਚ ਪਹੁੰਚਣ ਦੀ ਕੋਸ਼ਿਸ਼ ਕਰਾਂਗਾ ਔਰ ਹਰ ਹਲਕੇ ਦੇ ਵਿੱਚ ਜਿਹੜੇ ਵਸਿੰਦੇ ਨੇ ਉਹਨਾਂ ਤੱਕ ਆਪਣੀ ਆਵਾਜ਼ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗਾ ਕਿ ਮੇਰੇ ਆ ਸਾਰੇ ਮੁੱਦੇ ਨੇ ਮੈਨੂੰ ਵੋਟ ਪਾਓ ਆਮ ਪਾਰਟੀ ਨੂੰ ਦੇਖ ਲਿਆ ਕਾਂਗਰਸ ਨੂੰ ਦੇਖ ਲਿਆ ਬੀ ਜੀ ਪੀ ਨੂੰ ਦੇਖ ਲਿਆ ਸਭ ਨੂੰ ਵੇਖ ਲਿਆ ਹੁਣ ਇੱਕ ਵਾਰੀ ਆਜ਼ਾਦ ਉਮੀਦਵਾਰ ਨੂੰ ਵੇਖੋ ਤੇ ਇਹ ਅਪਕੀ ਬਾਰ ਆਜ਼ਾਦ ਉਮੀਦਵਾਰ 25 ਸਾਲ ਤੋਂ ਤੁਸੀਂ ਹਮੇਸ਼ਾ ਹੀ ਉਮੀਦਵਾਰ ਦੇ ਤੌਰ ਤੇ ਵਿਚਰਦੇ ਹੋ ਕੀ ਬਦਲਾਅ ਆਏ ਨੇ ਇਹਨਾਂ ਬੱਜੀ ਹਾਲੇ ਕੋਈ ਬਦਲਾਅ ਨਹੀਂ ਹੈ ਬਦਲਾ ਇਹ ਗੱਲ ਸਹੀ ਕਹਿ ਰਹੇ ਬਦਲਾ ਆਇਆ ਇਹਨਾਂ ਦਾ ਆਪਣਾ ਆਪਣੇ ਪਰਿਵਾਰਾਂ ਦਾ ਬਦਲਾ ਆਇਆ ਸਾਡੇ ਪੰਜਾਬ ਦਾ ਕੋਈ ਬਦਲਾਅ ਨਹੀਂ ਹੈਗਾ ਇਹ ਪ੍ਰੈਕਟੀਕਲੀ ਗੱਲਾਂ ਸਭ ਨੂੰ ਪਤਾ ਮੈਨੂੰ ਕੋਈ ਨਵੀਂ ਗੱਲ ਮੇਰੇ ਮੂੰਹ ਤੋਂ ਨਹੀਂ ਨਿਕਲਦੀ ਕਿ ਇਹਨਾਂ ਦੇ ਆਪਣੇ ਬਦਲਾਅ ਆ ਹੋਰ ਕਿਸੇ ਦਾ ਜਨਤਾ ਦਾ ਕੋਈ ਬਦਲਾਅ ਨਹੀਂ ਉਹ ਮਹਿੰਗਾਈ ਆ ਉਹ ਭ੍ਰਸ਼ਟਾਚਾਰ ਆ ਉਹ ਬੇਈਮਾਨੀ ਆ ਉਹ ਸਨੇਚਿੰਗ ਕਰਨ ਵਾਲੇ ਸਭ ਸਭ ਚੀਜ਼ਾਂ ਹਾਂਜੀ ਤੁਹਾਡੇ ਮੁੱਦੇ ਕੀ ਆ ਮੇਰਾ ਮੁੱਦਾ ਇਹ ਤੇ ਜਿਹੜਾ ਇੱਕ ਨਸ਼ਾਵਾ ਨਸ਼ਾ ਬੰਦ ਕਰਾਵਾ ਮੈਂ ਨਹੀਂ ਮੇਰੇ ਕੰਮ ਬੋਲਣਗੇ ਠੀਕ ਹੈ ਸਾਰੇ ਲੀਡਰ ਇਹੋ ਗੱਲ ਕਹਿੰਦੇ ਆ ਪਰ ਪ੍ਰੈਕਟੀਕਲ ਉਹਨਾਂ ਨੂੰ ਪੈਸਾ ਹੁੰਦਾ ਵੀ ਨਜ਼ਰ ਆਉਂਦਾ ਇਸ ਕਰਕੇ ਬੰਦ ਨਹੀਂ ਕਰਨਾ ਚਾਹੁੰਦੇ ਕਿਉਂਕਿ ਇਨ੍ਹਾਂ ਚੀਜ਼ਾਂ ਵਿੱਚ ਤੇ ਸਰਕਾਰਾਂ ਨੂੰ ਆਮਦਨ ਹੈਗੀ ਆ ਤੇ ਇਹ ਆਪਾਂ ਉਹਨਾਂ ਚੀਜ਼ਾਂ ਵੱਲ ਨਾਲ ਵੇਖੀਏ ਆਪਾਂ ਪੰਜਾਬ ਸੂਬੇ ਤੋਂ ਜਦੋਂ ਬਾਹਰ ਜਾਣੇ ਆਈਏ ਉੱਥੇ ਆ ਜਾਣੇ ਮਥੁਰਾ ਜਾਂਦੇ ਬਨਾਰਸ ਜਾਂਦੇ ਆ ਬਾਰਾਨਸੀ ਜਾਂਦੇ ਆ ਉੱਥੇ ਜਿਹੜਾ ਸ਼ਰਾਬ ਬੰਦੀ ਤੱਕ ਲਾਇ ਛੱਡੀ ਹੋਈ ਆ ਤੇ ਇਹ ਗੁਰੂ ਰਾਮਦਾਸ ਦੀ ਨਗਰੀ ਆ ਬਾਬੇ ਨਾਨਕ ਦੀ ਨਗਰੀ ਆ ਇੱਥੇ ਦੇ ਨਸ਼ਾ ਹੋਣਾ ਨਹੀਂ ਚਾਹੀਦਾ ਤੁਸੀਂ ਵੇਖ ਸਕਦੇ ਹੋ ਇੰਟਰਨੈਸ਼ਨਲ ਲੈਵਲ ਤੇ ਹਰਿਮੰਦਰ ਸਾਹਿਬ ਹੈ ਸਾਡਾ ਉੱਥੇ ਸੀਤਲਮ ਮੰਦਿਰ ਵੀ ਹੈਗਾ ਵਾ ਉੱਥੇ ਆਲੇ ਦੁਆਲੇ ਘੁੰਮ ਕੇ ਵੇਖੋਗੇ ਸਾਰਾ ਉੱਥੇ ਨਸ਼ੇ ਵਿਕਦੇ ਨੇ ਨੌਜਵਾਨ ਬੱਚੇ ਨੇ ਆਪਣਾ ਨਸ਼ਾ ਕਰਕੇ ਘੁੰਮਦੇ ਰਹਿੰਦੇ ਬੱਸ ਸਟੈਂਡ ਤੇ ਆਦੇ ਜਵਾਂਗੇ ਮੈਂ ਵੋਟਰਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਆਜ਼ਾਦ ਉਮੀਦਵਾਰ ਨੂੰ ਮੌਕਾ ਦਿਓ ਇੱਕ ਵਾਰ ਆਜ਼ਾਦ ਉਮੀਦਵਾਰ ਨੂੰ ਜਿੰਨਾ ਚਿਰ ਮੌਕਾ ਨਹੀਂ ਦਿਓਗੇ ਉਨਾ ਚਿਰ ਤੁਹਾਨੂੰ ਕਿਤਰਾ ਬਦਲਾਅ ਲੱਗੇਗਾ ਕਿ ਤਬਲਾਵ ਕਿਤਰਾ ਆਇਆ ਵਾ ਆਜ਼ਾਦ ਉਮੀਦਵਾਰ ਹੀ ਬਦਲਾਅ ਕਰ ਸਕਦਾ ਔਰ ਕੋਈ ਨਹੀਂ ਕਰ ਸਕਦਾ